ਤਾਂ ਇਹਦਾ ਜਵਾਬ ਪੰਜਾਬ ਦੇ ਲੋਕਾਂ ਨੇ ਦੇਣਾ। ਜੇ ਪੰਜਾਬ ਪੁਲਿਸ ਸਹਿਯੋਗ ਕਰੂਗੀ ਦਿੱਲੀ ਪੁਲਿਸ ਦਾ, ਤਾਂ ਇਹਦਾ ਜਵਾਬ ਪੰਜਾਬ ਦੇ ਲੋਕਾਂ ਨੇ ਕੈਪਟਨ ਅਮਰਿੰਦਰ ਨੂੰ ਦੇਣਾ, ਤੁਸੀਂ ਧਿਆਨ ਰੱਖਣਾ ਇਹ ਗੱਲ। ਅਗਲੀ ਗੱਲ ਭਰਾਵੋ ਮੈਂ ਹੋਰ ਕਹਿ ਦੇਣੀ ਚਾਹੁੰਦਾ, ਮੈਂ ਸਾਡੇ ਕਿਸਾਨ ਆਗੂਆਂ ਨੂੰ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਦਿੱਤਾ ਜਾਵੇ, ਕੋਈ ਨਾ ਕੋਈ ਦਿੱਲੀ ਦੇ ਵਿੱਚੋਂ ਇਹੋ ਜਿਹਾ ਐਕਸ਼ਨ ਪ੍ਰੋਗਰਾਮ ਦਿੱਤਾ ਜਾਵੇ ਜਿਹਦੇ ਨਾਲ ਪੰਜਾਬ ਦੇ ਵਿੱਚੋਂ ਹਜ਼ਾਰਾਂ ਨਹੀਂ ਲੱਖਾਂ ਲੋਕ ਨੇ ਜਿਹੜੇ ਨੌਜਵਾਨ ਨੇ, ਕਿਸਾਨ ਨੇ, ਮਜ਼ਦੂਰ ਨੇ, ਹਰ ਬੰਦਾ ਉੱਥੇ ਪਹੁੰਚੂਗਾ। ਇਸ ਗੱਲ ਲਈ ਬਾਂਹ ਖੜੀਆਂ ਕਰਕੇ ਭਰੋਸਾ ਦਿਓ ਭਰਾਵੋ। ਕਿਉਂ? ਕਿਉਂਕਿ ਆਪਾਂ ਨੂੰ ਚਾਲਾਂ ਚੱਲੀਆਂ ਜਾ ਰਹੀਆਂ ਦੁਫਾੜ ਕਰਨ ਦੀਆਂ, ਪਾੜਨ ਦੀਆਂ। ਪਰ ਮੈਂ ਤੁਹਾਨੂੰ ਗੱਲ ਦੱਸ ਦੇਣੀ ਚਾਹੁੰਦਾ ਕਿ ਪੰਜਾਬ ਉਦੋਂ ਹੀ ਹਾਰਿਆ, ਪੰਜਾਬ ਉਦੋਂ ਹੀ ਦੱਬਿਆ ਗਿਆ, ਪੰਜਾਬ ਉਦੋਂ ਹੀ ਕੁਚਲਿਆ ਗਿਆ ਜਦੋਂ ਅਸੀਂ ਦੁਫਾੜ ਹੋਏ ਆ, ਜਦੋਂ ਅਸੀਂ ਆਪਸ ਵਿੱਚ ਪਾਟੇ ਆ, ਜਦੋਂ ਅਸੀਂ ਆਪਸ ਵਿੱਚ ਇੱਕ ਦੂਜੇ ਨਾਲ ਲੱਤਾਂ ਖਿੱਚਣ ਲੱਗ ਜਾਂਦੇ ਆ, ਉਦੋਂ ਪੰਜਾਬ ਮਰਿਆ। ਭਰਾਵੋ ਇਹ ਗੱਲ ਯਾਦ ਰੱਖਿਓ, ਜਦੋਂ ਜਦੋਂ ਪੰਜਾਬ ਇਕਜੁੱਟ ਹੋਇਆ, ਪੰਜਾਬ ਇੱਕ ਹੋਇਆ, ਪੰਜਾਬ ਦਾ ਏਕਾ ਹੋਇਆ, ਉਦੋਂ ਪੰਜਾਬ ਨੂੰ ਕੋਈ ਵੀ ਹਕੂਮਤ, ਕੋਈ ਵੀ ਸਰਕਾਰ ਦੱਬ ਨਹੀਂ ਸਕੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਹਿੰਦਾ ਬਥੇਰੇ ਸੱਜਣ ਇਸ ਗੱਲ ਦੇ ਉੱਤੇ ਕਈ ਵਾਰੀ ਮੇਰੇ ਨਾਲ ਗਿਲਾ ਕਰਦੇ ਆ, ਨੌਜਵਾਨ ਗਿਲਾ ਕਰਦੇ ਆ ਕਿ ਬਾਈ ਉਹ ਤੁਹਾਨੂੰ ਗੱਦਾਰ ਕਹਿੰਦੇ ਆ, ਤੁਹਾਨੂੰ ਦਲਾਲ ਕਹਿੰਦੇ ਆ, ਤੁਹਾਨੂੰ ਵਿਕਾਊ ਕਹਿੰਦੇ ਆ। ਕੋਈ ਗੱਲ ਨਹੀਂ ਯਾਰ, ਸਾਡੇ ਲਈ ਪੰਜਾਬ ਅਹਿਮ ਹੈ, ਮੋਰਚਾ ਅਹਿਮ ਹੈ, ਸੰਘਰਸ਼ ਅਹਿਮ ਹੈ, ਬੰਦੇ ਅਹਿਮ ਨਹੀਂ ਹੈ। ਇੱਥੇ ਲੱਖਾ ਅਹਿਮ ਨਹੀਂ ਹੈ, ਇੱਥੇ ਦੀਪ ਅਹਿਮ ਨਹੀਂ ਹੈ, ਇੱਥੇ ਕੋਈ ਕਿਸਾਨ ਆਗੂ ਅਹਿਮ ਨਹੀਂ ਹੈ। ਯਾਦ ਰੱਖਿਓ, ਜੇ ਅਸੀਂ ਦੁਫਾੜ ਹੋ ਕੇ ਮੋਰਚਾ ਹਾਰ ਗਏ ਨਾ, ਤਾਂ ਪੰਜਾਬ ਨੇ ਤਬਾਹ ਹੋ ਜਾਣਾ, ਬਰਬਾਦ ਹੋ ਜਾਣਾ। ਕੱਲੀਆਂ ਸਾਡੀਆਂ ਜ਼ਮੀਨਾਂ ਨਹੀਂ ਜਾਣੀਆਂ, ਯਾਦ ਰੱਖਿਓ ਸਾਡੀਆਂ ਨਸਲਾਂ ਦਾ ਵੀ ਖਾਤਮਾ ਤੈਅ ਹੋਣਾ ਹੈ। ਸਾਡੀ ਇਸ ਮਹਾਨ ਸੱਭਿਅਤਾ ਨੇ ਮਰ ਜਾਣਾ ਹੈ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੀਆਂ ਬੋਲੀਆਂ ਨੇ ਮਰ ਜਾਣਾ, ਸਾਡੇ ਪਾਣੀਆਂ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਜਾਣਾ, ਸਾਡੇ ਧਾਰਮਿਕ ਫਲਸਫੇ ਨੇ ਮਰ ਜਾਣਾ। ਇਹ ਗੱਲ ਯਾਦ ਰੱਖਿਓ, ਲੜਾਈ ਆਪਾਂ ਵਾਰ-ਵਾਰ ਕਹਿੰਦੇ ਆ, ਕੱਲੀਆਂ ਫਸਲਾਂ ਦੀ ਨਹੀਂ ਹੈ, ਗੱਲ ਨਸਲਾਂ ਦੀ ਹੈ, ਗੱਲ ਨਸਲਾਂ ਦੀ ਹੈ, ਗੱਲ
ਇਹ ਗਾਂਹ ਨੂੰ ਲੈ ਜਾਊਗਾ, ਫਿਰ ਗਾਂਹ ਨੂੰ ਨਹੀਂ ਆਉਂਦੇ ਆਪਾਂ।
ਤੁਹਾਨੂੰ ਉੱਥੇ ਤੁਹਾਨੂੰ ਪਿੰਡ ਸਾਰਿਆਂ ਦੇ ਜਾਣਾ ਜਦੋਂ ਮਰਜ਼ੀ।
ਓਏ ਮਜਬੂਰ।
ਇੱਥੋਂ ਮੈਂ ਐਸ ਤੋਂ ਇੱਕ ਖਾਸ ਅਪੀਲ ਕਰਦਾ, ਖਾਸ ਅਪੀਲ ਕਰਦਾ ਮੇਰੇ ਦਲਿਤ ਭਾਈਚਾਰੇ ਦੇ ਲੋਕਾਂ ਨੂੰ ਕਿ ਜਿਵੇਂ ਜਿੱਡਾ ਵੱਡੀ ਸ਼ਮੂਲੀਅਤ ਉਹਨਾਂ ਦੀ ਚਾਹੀਦੀ ਸੀ, ਵੈਸੇ ਉਹਨਾਂ ਦੀ ਸ਼ਮੂਲੀਅਤ ਹੈਗੀ ਹੈ, ਪਹੁੰਚ ਰਹੇ ਨੇ, ਦਿੱਲੀ ਵੀ ਪਹੁੰਚੇ ਨੇ, ਇੱਥੇ ਬਹੁਤ ਵੱਡੀ ਗਿਣਤੀ 'ਚ ਆਏ ਨੇ, ਪਰ ਜਿਸ ਤਰ੍ਹਾਂ ਸ਼ਮੂਲੀਅਤ ਚਾਹੀਦੀ ਹੈ, ਮੇਰੇ ਦਲਿਤ ਭਾਈਚਾਰੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਉਵੇਂ ਤੁਹਾਡੀ ਹਲੇ ਗਿਣਤੀ ਉੱਥੇ ਨਹੀਂ ਪਹੁੰਚੀ।
ਦੋ ਵਾਰੀ
ਇਹ ਸਰਕਾਰ ਦਾ ਧਾਰਾ ਤੁਹਾਡੇ ਤੇ ਤੂੰ ਜ਼ਬਰਦਸਤ ਨਾ, ਯਾਦ ਰੱਖਿਓ। ਅੱਜ ਇਹ ਪਾੜ ਰਹੇ ਨੇ ਜਾਣ ਕੇ ਸਾਨੂੰ। ਇਹ ਤੋਂ ਇਲਾਵਾ ਮੈਂ ਅਪੀਲ ਕਰਦਾ ਮੇਰੇ ਦੁਕਾਨਦਾਰ ਵਾਲੇ ਭਰਾਵਾਂ ਨੂੰ, ਆਹ ਦੁਕਾਨਾਂ ਵਾਲਿਆਂ ਨੂੰ, ਵਪਾਰੀਆਂ ਨੂੰ, ਆੜ੍ਹਤੀਆਂ ਨੂੰ, ਕਿ ਤੁਹਾਨੂੰ ਲੱਗਦਾ ਕਿ ਕੋਈ ਗੱਲ ਨਹੀਂ, ਇਕੱਲੇ ਕਿਸਾਨ ਲੜ ਲੈਣਗੇ, ਇਕੱਲੇ ਮਜ਼ਦੂਰ ਲੜ ਲੈਣਗੇ, ਇਹ ਤੁਸੀਂ ਵੀ ਖਤਮ ਹੋਣਾ, ਯਾਦ ਰੱਖਿਓ।
ਸੋ ਇਸ ਕਰਕੇ ਭਰਾਵੋ, ਇਹ ਅੰਦੋਲਨ, ਇਹ ਸੰਘਰਸ਼ ਆ ਜਿਹੜਾ, ਇਹ ਕਿਸੇ ਖਾਸ ਫਿਰਕੇ ਦਾ, ਕਿਸੇ ਧਰਮ ਦਾ, ਕਿਸੇ ਮਜ਼ਹਬ ਦਾ, ਕਿਸੇ ਜਾਤ ਦੇ ਲੋਕਾਂ ਦਾ ਨਹੀਂ ਹੈ। ਇਹ ਸਮੁੱਚੇ ਹਰ ਘਰ ਘਰ ਦੀ ਲੜਾਈ ਹੈ, ਹਰ ਚੁੱਲ੍ਹੇ ਦੀ ਲੜਾਈ ਹੈ, ਹਰ ਇਨਸਾਨ ਦੀ ਰੋਜੀ ਰੋਟੀ ਦੀ ਲੜਾਈ ਹੈ ਭਰਾਵੋ, ਹਰ ਇਨਸਾਨ ਦੀਆਂ ਆਉਣ ਵਾਲੀਆਂ ਪੁਸ਼ਤਾਂ, ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਹੈ। ਇਹਨੂੰ ਇਹ ਸਮਝ ਕੇ ਲੜਿਆ ਜਾਵੇ, ਇਹ ਨਾ ਸਮਝੋ ਕਿ ਇਕੱਲੇ ਸਿੱਖ ਲੜ ਰਹੇ ਹੈ, ਇਕੱਲੇ ਕਿਸਾਨ ਲੜ ਰਹੇ ਹੈ, ਇਕੱਲੇ ਮਜ਼ਦੂਰ ਲੜ ਰਹੇ ਹੈ। ਨਹੀਂ, ਇੱਥੇ ਇਕਜੁੱਟ ਹੋਣ ਦੀ ਲੋੜ ਹੈ, ਕਿਉਂਕਿ ਆਪਾਂ ਸਾਰੇ ਪੰਜਾਬ ਦੀ ਧਰਤੀ ਦਾ ਦਿੱਤਾ ਖਾਂਦੇ ਹਾਂ। ਆਪਣਾ ਫਰਜ਼ ਬਣਦਾ ਹੈ, ਇਸ ਧਰਤੀ ਮਾਂ ਦਾ ਕਰਜ਼ਾ ਹਰ ਪੰਜਾਬੀ ਦੇ ਸਿਰ ਤੇ ਆ। ਮੈਂ ਤੁਹਾਨੂੰ ਵਾਅਦਾ ਕਰਦਾ ਆ, ਤੁਹਾਡਾ ਪਿਆਰ ਦੇਖ ਕੇ, ਤੁਹਾਡਾ ਸਤਿਕਾਰ ਦੇਖ ਕੇ, ਤੁਸੀਂ ਮਾਣ ਕਰਦੇ ਹੋ। ਸਿਰਫ ਮੈਂ ਫੇਰ ਕਹਿਣਾ, ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਐਡੀ ਵੱਡੀ ਗਿਣਤੀ 'ਚ ਪਹੁੰਚੇ ਆ। ਮੈਂ ਕਹਿੰਦਾ ਲੱਖਾ ਹਮੇਸ਼ਾ ਕਰਜ਼ਦਾਰ ਰਹੂਗਾ ਇਹਨਾਂ ਮੇਰੇ ਲੋਕਾਂ ਦਾ। ਜਿੰਨਾ ਚਿਰ ਮੇਰੇ ਨਾੜਾਂ ਦੇ ਵਿੱਚ ਖੂਨ ਦੌੜੂਗਾ, ਇਹ ਯਾਦ ਰੱਖ ਚੱਲੀਏ, ਇਹ ਜਿਊਂਗਾ ਵੀ ਪੰਜਾਬ ਲਈ ਤੇ ਜਿੱਦੇ ਡੁੱਲਿਆ ਇਸ ਧਰਤੀ ਤੇ ਉੱਥੇ ਡੁੱਲੂਗਾ ਵੀ ਪੰਜਾਬ ਲਈ। ਕੋਈ ਘਬਰਾਉਣ ਦੀ, ਡਰਨ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਕੋਈ ਗੱਲ ਨਹੀਂ। ਜਦੋਂ ਸਰਕਾਰਾਂ, ਜਿਹੜੀ ਇਹ ਦਮਨਕਾਰੀ ਦੀ ਨੀਤੀ ਹੈ ਸਰਕਾਰ ਦੀ, ਜਿਹੜੀ ਜ਼ਾਲਮ ਸਰਕਾਰ ਦੀ ਨੀਤੀ ਹੈ ਕਿ ਲੋਕਾਂ ਨੂੰ ਦੱਬਣਾ ਕਿਵੇਂ ਹੈ, ਕੁਚਲਣਾ ਕਿਵੇਂ ਹੈ। ਆਪਾਂ ਦੇਖਦੇ ਹਾਂ ਕਿ ਦੀਪ ਸਿੱਧੂ ਦਾ ਰਿਮਾਂਡ ਤੇ ਰਿਮਾਂਡ ਹੋ ਰਿਹਾ। ਅੱਜ ਸ਼ਾਇਦ ਪਤਾ ਨਹੀਂ ਕੀ ਰਿਪੋਰਟ ਹੈ ਅੱਜ, ਅੱਜ ਦੀ ਹਲੇ ਕੋਈ ਰਿਪੋਰਟ ਨਹੀਂ ਹੈ, ਅੱਜ ਉਹਨੂੰ ਪੇਸ਼ ਕਰਨਾ ਸੀ ਅਦਾਲਤ ਦੇ ਵਿੱਚ। ਰਿਮਾਂਡ ਤੇ ਰਿਮਾਂਡ ਲੈ ਕੇ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਦੀਪ ਨੂੰ ਕਿਸੇ ਹੋਰ ਪਾਸੇ ਜੋੜ ਕੇ ਮਾਹੌਲ ਬਣਾਇਆ ਜਾਵੇ ਵੀ ਇਹਦਾ ਦੇਸ਼ ਤੋੜ ਰਹੇ ਸੀ, ਇਹਦਾ ਦੇਸ਼ ਧਰੋਹੀ ਨੇ, ਇਹ ਗਦਾਰ ਨੇ। ਆ ਇਸ ਮੁਲਕ ਦਾ ਗੋਦੀ ਮੀਡੀਆ ਮੇਰੇ ਵਰਗਿਆਂ ਨੂੰ, ਦੀਪ ਵਰਗਿਆਂ ਨੂੰ, ਆ ਕਿਸਾਨ ਆਗੂਆਂ ਨੂੰ, ਸਾਡੇ ਨੌਜਵਾਨਾਂ ਨੂੰ ਐ ਪੇਸ਼ ਕਰ ਰਿਹਾ ਜਿਵੇਂ ਅਸੀਂ ਕੋਈ ਬਹੁਤ ਵੱਡੇ ਅੱਤਵਾਦੀ ਹੋ ਗਏ। ਅੱਜ ਮੈਂ ਤੜਕੇ ਦੀਆਂ ਖਬਰਾਂ ਦੇਖ ਰਿਹਾ ਸੀ, ਜੋ ਲੱਗੇ ਹੋਇਆ ਤੜਕੇ ਦਾ ਗੋਦੀ ਮੀਡੀਆ ਪ੍ਰਚਾਰ ਕਰ ਰਿਹਾ, देखिए लखा वहां पहुंचेगा, लखे को टीमें चल चुकी है पकड़ने के लिए, ये होगा वो होगा। ਸੋ ਇਸ ਕਰਕੇ ਮੈਂ ਕੁਝ ਮੇਰੇ ਪੰਜਾਬ ਦਾ ਵੀ ਮੈਂ ਭਰਾਵੋ ਸਤਿਕਾਰ ਕਰਦਾ, ਜਿੰਨਾ ਮੇਰੇ ਪੰਜਾਬ ਦਾ ਮੀਡੀਆ, ਇਹਨਾਂ ਨੇ ਬਹੁਤ ਵਧੀਆ ਸਾਥ ਦਿੱਤਾ। ਗੋਦੀ ਮੀਡੀਆ ਦੇ ਖਿਲਾਫ ਦਾ ਜੋ ਆਪਣੇ ਖਿਲਾਫ ਹੈਗਾ ਹੀ ਹੈਗਾ, ਉਹਦਾ ਕੋਈ ਸ਼ੱਕ ਹੀ ਨਹੀਂ ਹੈ। ਪਰ ਜਿਹੜਾ ਪੰਜਾਬ ਦਾ ਵੀ ਕੁਝ ਮੀਡੀਆ ਹੈ, ਇਹ ਲਗਾਤਾਰ ਉਹ ਵੀ ਮੇਰੇ ਖਿਲਾਫ ਪ੍ਰਚਾਰ ਕਰਨ ਤੇ ਲੱਗਿਆ ਹੋਇਆ। ਉਹ ਤੁਸੀਂ ਸਮਝ ਜਾਓਗੇ ਕਿਹੜਾ ਹੈ, ਪੀਟੀਸੀ ਵਾਲੇ। ਸੋ ਇਹ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੇ ਮੀਡੀਆ ਤੇ ਵੀ ਖਾਸ ਨਜ਼ਰ ਰੱਖਿਆ ਕਰੋ, ਜਿਹੜਾ ਲਗਾਤਾਰ। ਨਹੀਂ ਬਾਈ, ਨਹੀਂ, ਬੈਠੋ ਬੈਠੋ ਬਾਈ, ਬੈਠੋ, ਕੋਈ ਗੱਲ ਨਹੀਂ, ਇਹ ਆਪਣਾ ਭਰਾ। ਨਹੀਂ ਵੀਰੇ, ਭਾਨੇ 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 ਆਪਣਾ ਭਰਾ ਹੈ, ਮੁਲਾਜ਼ਮ ਹੈ ਵਿਚਾਰਾ, ਇਹ ਮੁਲਾਜ਼ਮ ਹੈ, ਇਹ ਮੁਲਾਜ਼ਮ ਹੈ। ਬਹਿ ਜਾਓ, ਬਹਿ ਜਾਓ, ਬੈਠੋ ਬਾਈ, ਬੈਠੋ, ਕੁਛ ਨਹੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੋਈ ਨਹੀਂ, ਬਹਿ ਜਾਓ ਬਾਈ।
ਸੋ ਆ ਜਿਹੜਾ ਪੀਟੀਸੀ ਤੇ ਡੇਲੀ ਪੋਸਟ ਵੀ ਮੈਂ ਕਹੂੰਗਾ, ਡੇਲੀ ਪੋਸਟਰ ਇਹ ਲਗਾਤਾਰ ਮੇਰੇ ਖਿਲਾਫ ਨਾ ਮੇਰੀ ਇਹ ਫੋਟੋ ਤੇ ਚੱਕਰ ਜਾ ਲਾ ਦਿੰਦੇ, ਚੱਕਰ ਜਾ ਵੇਖੀਏ ਲੱਖਾ ਸਾਕਰ ਭਾਗ ਰਹਾ, ਲੱਖਾ ਭੱਜ ਰਿਹਾ। ਕਿੱਥੇ ਭੱਜ ਰਿਹਾ ਬਈ? ਲੱਖਾ ਤਾਂ ਖੜਾ, ਲੱਖਾ ਆਪਣੇ ਲੋਕਾਂ 'ਚ ਖੜਾ। ਸੋ ਮੈਂ ਇਸ ਮੀਡੀਆ ਨੂੰ ਬੇਨਤੀ ਵੀ ਕਰੂੰਗਾ ਕਿ ਯਾਰ ਪੰਜਾਬ ਦਾ ਸਾਥ ਦਿਓ। ਅਸੀਂ ਪੰਜਾਬ ਲਈ ਲੜ ਰਹੇ ਹਾਂ, ਪੰਜਾਬੀਅਤ ਲਈ ਲੜ ਰਹੇ ਹਾਂ, ਆਪਣੀ ਧਰਤੀ ਮਾਂ ਲਈ ਲੜ ਰਹੇ ਹਾਂ, ਆਪਣੇ ਲੋਕਾਂ ਲਈ ਲੜ ਰਹੇ ਹਾਂ। ਕੋਈ ਨਹੀਂ ਬਾਈ, ਕੋਈ ਨਹੀਂ, ਬਹਿ ਜਾਓ ਯਾਰ, ਬਹਿ ਜਾਓ। ਪਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਖਬਰਾਂ ਇਹੋ ਜਿਹੀਆਂ ਨਾ ਫੈਲਾਇਆ ਕਰੋ, ਅਫਵਾਹਾਂ ਨਾ ਫੈਲਾਇਆ ਕਰੋ। ਜਦੋਂ ਅਫਵਾਹਾਂ ਫੈਲਦੀਆਂ ਨੇ, ਖਬਰਾਂ ਫੈਲਦੀਆਂ ਨੇ, ਤਾਂ ਲੋਕਾਂ ਦੇ ਵਿੱਚ ਭਗਦੜ ਮੱਚ ਜਾਂਦੀ ਹੈ। ਅਫਵਾਹ ਦੇ ਵਿੱਚ ਆ ਕੇ ਲੋਕ, ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਕਿ ਛੇਤੀ ਛੇਤੀ ਅਫਵਾਹਾਂ ਦੇ ਵਿੱਚ ਭਰਾਵੋ ਨਾ ਆਇਆ ਕਰੋ। ਹੁਣ ਮੈਂ ਅਖੀਰ ਦੇ ਉੱਤੇ ਆਪਣੀ 2-3 ਮਿੰਟਾਂ ਦੇ ਵਿੱਚ ਜਿਹੜੇ ਅਗਲੇ ਸੁਨੇਹੇ ਆ, ਅਗਲੇ ਪ੍ਰੋਗਰਾਮਾਂ ਦੇਣੇ ਆ, ਮੈਂ ਤਾਂ ਇਹ ਕਹਿਣਾ ਚਾਹੁੰਦਾ, ਪਹਿਲਾਂ ਮੇਰਾ ਸੁਨੇਹਾ ਸੁਣ ਲਓ ਭਰਾਵੋ ਧਿਆਨ ਦੇ ਨਾਲ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਾਰੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਕੋਈ ਨਾ ਕੋਈ ਵੱਡਾ ਪ੍ਰੋਗਰਾਮ ਦਿਓ, ਤੁਹਾਡੇ ਨਾਲ ਆ ਪੰਜਾਬ ਦਾ ਯੂਥ, ਪੰਜਾਬ ਦਾ ਨੌਜਵਾਨ ਤੁਹਾਡੀ ਢਾਲ ਬਣ ਕੇ ਖੜੂਗਾ। ਅਸੀਂ ਪਿੱਛੇ ਨਹੀਂ ਹਟਾਂਗੇ, ਜਿੱਥੇ ਮਰਜ਼ੀ ਬੁਲਾਓ। ਅਗਲਾ ਮੈਂ ਕਹਿਣਾ ਚਾਹੁੰਦਾ, 26 ਤਰੀਕ ਦਾ ਦਿੱਲੀ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਨੌਜਵਾਨਾਂ ਦਾ ਸਪੈਸ਼ਲ। ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਭਰਾਵੋ ਦਿੱਲੀ ਜਾਣਾ ਚਾਹੀਦਾ। ਉੱਥੇ ਬਾਹਾਂ ਖੜੀਆਂ ਕਰਕੇ ਦੱਸੋ, ਜਾਓਗੇ? ਪੰਜਾਬ ਵਾਲਿਓ, ਮੈਂ ਵਾਰ-ਵਾਰ ਇਹ ਕਿਉਂ ਗੱਲ ਕਰਦਾ ਕਿ ਲੜਾਈ ਹੋਂਦ ਦੀ ਹੈ, ਲੜਾਈ ਪੰਜਾਬ ਦੀ ਹੈ, ਲੜਾਈ ਸਾਡੀ ਨਸਲਾਂ ਦੀ ਹੈ, ਲੜਾਈ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਦੀ ਹੈ। ਜੇ ਇੱਥੇ ਅਸੀਂ ਆਹ ਜੰਗ ਹਾਰ ਗਏ ਨਾ, ਯਾਦ ਰੱਖਿਓ ਪੰਜਾਬ ਨੇ ਮੁੜ ਕੇ ਉੱਠ ਕੇ ਖੜਾ ਨਹੀਂ ਹੋਣਾ, ਯਾਦ ਰੱਖਿਓ। ਹਾਂਜੀ, ਮੈਂ ਇਹੀ ਗੱਲ ਤੁਹਾਨੂੰ ਵਾਰ-ਵਾਰ ਇਸ ਕਰਕੇ ਗੱਲ ਅਪੀਲ ਕਰਦਾ। ਇਹ ਵੀਰ ਕਹਿੰਦਾ ਪ੍ਰੋਗਰਾਮ ਦਿਓ, ਪ੍ਰੋਗਰਾਮ ਅਸੀਂ ਦੇਣ ਜਾਣਦੇ ਹਾਂ, ਦੇ ਦਿਆਂਗੇ। ਉਹੀ ਗੱਲ ਆ ਜਾਣੀ ਹੈ, ਜਥੇਬੰਦੀਆਂ ਦੇ ਆਗੂਆਂ ਨੇ ਕਹਿਣਾ ਕਿ ਇਹਨਾਂ ਨੇ ਅਲੱਗ ਪ੍ਰੋਗਰਾਮ ਦਿੱਤਾ, ਇਹ ਪਾਟ ਗਏ। ਇਹ ਸਰਕਾਰ ਨੂੰ ਮੌਕਾ ਮਿਲਣਾ ਭਰਾਵਾ, ਅਸੀਂ ਮੌਕਾ ਨਹੀਂ ਦੇਣਾ ਕਿਸੇ ਪ੍ਰਕਾਰ। ਮੈਂ ਇਹੀ ਵਾਰ-ਵਾਰ ਅਪੀਲ ਕਰਦਾ, ਸਾਡੀ ਜਿੱਤ ਸਾਡੇ ਏਕੇ 'ਚ ਹੈ, ਸਾਡੇ ਸਬਰ 'ਚ ਹੈ, ਗੱਲ ਯਾਦ ਰੱਖਿਓ।
ਜਦੋਂ ਇਹ ਗੱਲ ਤੁਸੀਂ ਦੇਖ ਲਓ ਤਾਂ ਸਰਕਾਰ ਕੋਲ ਇਹ ਤਾਂ ਚਾਹੁੰਦੀ ਆ ਸਰਕਾਰ ਕਿ ਪੱਟ ਨੌਜਵਾਨ ਪਿੱਛੇ ਹਟਣ, ਨਿਰਾਸ਼ਤਾ ਨਹੀਂ ਲੈ ਕੇ ਆਉਣੀ। ਗੱਲ ਯਾਦ ਰੱਖਿਓ, ਕਈ ਵਾਰੀ ਐਂ ਲੱਗਦਾ ਹੁੰਦਾ, ਇੱਕ ਗੱਲ ਹੋਰ ਸੁਣ ਲਓ, ਕਈ ਵਾਰੀ ਇਹ ਲੱਗਦਾ ਸਰਕਾਰ ਨੂੰ ਜਾਂ ਲੋਕਾਂ ਨੂੰ ਲੱਗਦਾ ਹੁੰਦਾ ਕਿ ਸਰਕਾਰ ਤਾਂ ਡੌਲ ਨਹੀਂ ਰਹੀ ਯਾਰ, ਸਰਕਾਰ ਤਾਂ ਟਸ ਤੋਂ ਮਸ ਨਹੀਂ ਹੋ ਰਹੀ, ਸਰਕਾਰ ਦੀ ਕੋਈ ਸਿਹਤ ਤੇ ਅਸਰ ਨਹੀਂ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਅੰਦੋਲਨ ਪੂਰੇ ਭਾਰਤ 'ਚ ਫੈਲ ਰਿਹਾ। ਦਿੱਲੀ ਖੜੀ ਆ ਸਰਕਾਰ, ਇਹ ਭੁਲੇਖਾ ਸਾਡਾ। ਅਸੀਂ ਕਈ ਵਾਰੀ ਕਹਿੰਦਾ ਤੱਤਾ ਲੱਕੜ ਨਾਲ ਮੂੰਹ ਮੱਚ ਜਾਂਦਾ ਹੁੰਦਾ। ਕੋਈ ਗੱਲ ਨਹੀਂ, ਸਬਰ ਰੱਖੋ। ਮੈਂ ਤੁਹਾਨੂੰ ਇਹ ਗੱਲ ਕਹਿਣਾ ਯਾਰ, ਜਿੰਨਾ ਚਿਰ ਇਹ ਮੋਰਚਾ ਫਤਿਹ ਨਹੀਂ ਹੁੰਦਾ, ਆਪਾਂ ਜਿੱਤ ਕੇ ਨਹੀਂ ਵਾਪਸ ਆਉਂਦੀ, ਆਪਣਾ ਜਾਨਾਂ ਤੱਕ ਲਾ ਲਾਂਗੇ ਪਰ ਪਿੱਛੇ ਨਹੀਂ ਹਟਾਂਗੇ। ਦੂਜੀ ਗੱਲ ਮੈਂ ਹੋਰ ਐਸ ਸਟੇਜ ਤੋਂ ਇੱਕ ਹੋਰ ਐਲਾਨ ਕਰ ਦੇਣਾ ਚਾਹੁੰਦਾ ਕਿ ਅਸੀਂ ਕਿਸੇ ਵੀ ਸੋਧ ਸਾਨੂੰ ਕੋਈ ਮਨਜ਼ੂਰ ਨਹੀਂ ਹੈਗੀ। ਕੱਲ ਨੂੰ ਕੋਈ ਕਿਸਾਨ ਆਗੂ ਕਹੇ ਕਿ ਆਪਾਂ ਸੋਧਾਂ ਦੇ ਮੰਨ ਜਾਓ, ਸੋਧਾਂ ਦੇ ਉੱਠ ਕੇ ਚਲੇ ਜਾਓ, ਅਸੀਂ ਕਾਨੂੰਨ ਰੱਦ ਤੇ ਰੱਦ ਹੀ ਕਰਾਉਣੇ ਆ ਭਰਾਵੋ। ਸੋਧਾਂ ਸਾਧਾਂ ਕੁਝ ਨਹੀਂ ਹੈਗਾ ਕਿ 3 ਸਾਲ ਲਈ ਜਾਂ 2 ਸਾਲ ਲਈ ਜਾਂ 5 ਸਾਲ ਲਈ ਹੋਲਡ ਕਰ ਲਏ ਗਏ, ਕਮੇਟੀ ਬਣਾ ਦਿੱਤੀ ਗਈ, 2 ਸਾਲ 5 ਸਾਲ ਤਾਂ ਆਏ ਰੋਜ਼ ਰੋਜ਼ ਹੀ ਲੋਕ ਲਹਿਰਾਂ ਉੱਠਦੀਆਂ ਹੁੰਦੀਆਂ, ਹਰ ਰੋਜ਼ ਨਹੀਂ ਲੋਕ ਸੜਕਾਂ ਤੇ ਆਉਂਦੇ ਹੁੰਦੇ, ਇਹੋ ਜਿਹੇ ਅੰਦੋਲਨ ਹਰ ਰੋਜ਼ ਨਹੀਂ ਖੜੇ ਹੁੰਦੇ ਹੁੰਦੇ। ਅੱਜ ਜਾਗੇ ਹੋਏ ਨੇ ਪੰਜਾਬ ਦੇ, ਹਰਿਆਣੇ ਦੇ ਲੋਕ, ਯੂਪੀ, ਰਾਜਸਥਾਨ ਦੇ। ਮੇਰਾ ਭਰਾ ਖੜਾ ਮੇਰੇ ਨਾਲ, ਹਰਿਆਣੇ ਤੋਂ ਆਇਆ ਨੌਦੀਪ, ਤੁਸੀਂ ਸਾਰੇ ਜਾਣਦੇ ਨਵਦੀਪ ਨੂੰ। ਪਹਿਲੇ ਦਿਨ ਤੋਂ ਅਸੀਂ ਇਕੱਠੇ ਰਹੇ ਆ। ਇਹ ਏਕਾ ਸਾਨੂੰ ਜਿਤਾ ਕੇ ਲੈ ਕੇ ਜਾਊਗਾ। ਆਪਾਂ ਬਾਰ-ਬਾਰ ਇਹ ਗੱਲ ਕਰਦੇ ਹਾਂ ਕਿ ਏਕੇ ਨਾਲ ਸਾਡੀ ਜਿੱਤ ਹੋਣੀ ਹੈ। ਅਲੱਗ ਪ੍ਰੋਗਰਾਮ ਜਦੋਂ ਵੀ ਕੋਈ ਦਿੱਤਾ ਗਿਆ ਤੇ ਨਾਲ ਦੀ ਨਾਲ ਸਾਨੂੰ ਸਮਝ ਲਓ ਖਦੇੜ ਦਿੱਤਾ ਜਾਣਾ ਭਰਾਵੋ। ਸੋ ਇਹ ਮੇਰੀਆਂ ਦੋ ਤਿੰਨ ਅਪੀਲਾਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਥਾਵਾਂ ਦੇ ਉੱਤੇ ਵੀ ਵੱਡੇ ਇਕੱਠ ਕੀਤੇ ਜਾਣੇ ਆ। ਮੈਂ ਉੱਥੇ ਵੀ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਭਰਾਵੋ। ਮੈਂ ਫੇਰ ਦੁਬਾਰਾ ਅਖੀਰ ਦੇ ਉੱਤੇ ਮੇਰੀਆਂ ਮਾਵਾਂ ਦਾ, ਮੇਰੀਆਂ ਭੈਣਾਂ ਦਾ, ਮੇਰੇ ਨੌਜਵਾਨ ਸਾਥੀਆਂ ਦਾ, ਬਜ਼ੁਰਗਾਂ ਦਾ।